ਜੈ ਹਿੰਦ ਜੀ ਸਾਰਿਆਂ ਨੂੰ। ਮਾਨਯੋਗ ਐਸਐਸਪੀ ਫਰੀਦਕੋਟ ਸ਼੍ਰੀਮਤੀ ਪ੍ਰਗਿਆ ਜੈਨ ਜੀ ਦੀ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਜਿਹੜੇ ਹੈਗਾ ਸਾਡੇ ਸਬ ਡਿਵੀਜ਼ਨ ਕੋਟਕਪੂਰਾ ਵੱਲੋਂ ਅ, ਬਹੁਤ ਹੀ ਇੱਕ ਸਫਲਤਾ ਪ੍ਰਾਪਤ ਹੋਈ ਹੈ ਉਹਨਾਂ ਨੂੰ, ਜਿਸ ਵਿੱਚ ਉਹਨਾਂ ਵੱਲੋਂ ਅ, ਕੁੱਲ ਜਿਹੜੇ ਹੈਗੇ ਆ ਪੰਜ ਮੁਲਜ਼ਮ ਜਿਹੜੇ ਨੇ ਕਾਬੂ ਕੀਤੇ ਗਏ ਨੇ ਤੇ ਜਿਨ੍ਹਾਂ ਖਿਲਾਫ ਮੁਕੱਦਮਾ ਨੰਬਰ ਬਿਆਸੀ ਜਿਹੜਾ ਹੈਗਾ ਸਿਟੀ ਕੋਟਕਪੂਰਾ ਵਿਖੇ ਦਰਜ ਕੀਤਾ ਗਿਆ ਹੈਗਾ। ਇਹ ਜਿਹੜੇ ਅ, ਪੰਜੋ ਦੋਸ਼ੀ ਨੇ, ਇਹ ਆਰਗੇਨਾਈਜ਼ਡ ਕ੍ਰਾਈਮ ਦੇ ਮੈਂਬਰ ਨੇ। ਇਹਨਾਂ ਵੱਲੋਂ ਲੁੱਟਾਂ ਖੋਹਾਂ, ਚੋਰੀ ਚਕਾਰੀ ਆਦਿ ਜਿਹੜਾ ਚੀਜ਼ਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਇਹਨਾਂ ਟੋਟਲ ਪੰਜ ਦੋਸ਼ੀਆਂ ਵਿੱਚੋਂ ਦੋ ਦਾ ਪਹਿਲਾ ਸਾਬਕਾ ਕ੍ਰਿਮੀਨਲ ਰਿਕਾਰਡ ਵੀ ਹੈ, ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਖਿਲਾਫ ਪੰਜ ਮੁਕੱਦਮੇ ਤੇ ਦੂਸਰੇ ਦੇ ਖਿਲਾਫ ਇੱਕ ਮੁਕੱਦਮਾ ਹੈ। ਇਹਨਾਂ ਪਾਸੋਂ ਜਿਹੜੀ ਹੈਗੀ ਆ ਚਾਰ ਕਾਪੇ ਤੇ ਇੱਕ ਖੰਡੇ ਦੀ ਰਿਕਵਰੀ ਵੀ ਹੋਈ ਹੈ। ਜੋ ਇਹ ਅਹ, ਪੰਜੋ ਮੁਲਜ਼ਮ ਨੇ, ਇਹ ਇੱਕ ਗੈਂਗ ਦੇ ਰੂਪ ਵਿੱਚ ਕੰਮ ਕਰਦੇ ਸੀ। ਇਹਨਾਂ ਵੱਲੋਂ ਗੈਂਗ ਬਣਾ ਕੇ ਲੁੱਟਾਂ ਖੋਹਾਂ ਕਰਨਾ ਕੋਟਕਪੂਰਾ ਏਰੀਏ ਦੇ ਵਿੱਚ ਜਾਂ ਆਸੇ-ਪਾਸੇ ਕਰਨਾ, ਇਹ ਇਹਨਾਂ ਦੁਆਰਾ ਕੰਮ ਜਿਹੜੇ ਆ ਕੀਤੇ ਜਾਂਦੇ ਸੀ। ਸੋ ਇਹਨਾਂ ਖਿਲਾਫ ਜਿਹੜੀ ਅਗਲੇਰੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਧੰਨਵਾਦ।